ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਗੱਲਾਂ ਆ ਰਹੀਆਂ ਸੀ ਬਿਆਸ ਦਰਿਆ ਦੇ ਵਿੱਚ, ਕਾਫੀ ਵੀਡੀਓ ਵੀ ਆ ਰਹੀਆਂ ਸੀ ਤੇ ਸਾਨੂੰ ਵੀ ਕਾਲਾਂ ਆ ਰਹੀਆਂ ਸੀ, ਬਾਈ ਜੀ ਦੱਸਿਓ ਬਿਆਸ ਦਰਿਆ ਦੇ ਕੀ ਹਾਲਾਤ ਆ। ਤੇ ਅੱਜ ਫਿਰ ਅਸੀਂ ਸਾਡੀ ਟੀਮ ਵੱਲੋਂ ਬਿਆਸ ਦਰਿਆ ਦੇ ਵਿੱਚ ਜਾ ਕੇ ਐਨ ਕੱਲੀ ਕੱਲੀ ਬੰਨਾਂ ਦੇ ਉੱਪਰ ਜਾਇਜ਼ਾ ਲਿਆ ਗਿਆ। ਜਿਹੜੀਆਂ ਜ਼ਮੀਨਾਂ ਤੁਹਾਨੂੰ ਦਿਖਾ ਦੇਖ ਰਹੇ ਹੋ ਤੁਸੀਂ, ਪਾਣੀ ਕਿੱਦਾਂ ਮੰਡ ਦੇ ਏਰੀਏ ਦੇ ਵਿੱਚ ਜਿਹੜੀਆਂ ਫਸਲਾਂ ਦੇ ਵਿੱਚ ਕਿਵੇਂ ਪਾਣੀ ਵੜ ਚੁੱਕਾ ਆ। ਤੇ ਆ ਉੱਪਰ ਤੁਸੀਂ ਦੇਖ ਰਹੇ ਹੋ ਜਿਹੜਾ ਰੜਾ ਬੰਨ ਦੇ ਉੱਪਰ ਅ, ਵੀਰ ਜਿਹੜੇ ਉਤੋਂ ਸਰਪੰਚ ਸਾਹਿਬ ਕਿਵੇਂ ਅ, ਬੰਨ ਰਹੇ ਆ, ਜਦੋਜਹਿਦ ਕਰ ਰਹੇ ਆ, ਸਾਰਾ ਪਿੰਡ ਲੱਗਾ ਹੋਇਆ। ਤੇ ਆ ਬਿਲਕੁਲ ਕਿਨਾਰਿਆਂ ਦੇ ਨਾਲ ਜਿਹੜਾ ਦਰਿਆ ਵਗ ਰਿਹਾ ਇਸ ਟਾਈਮ, ਹਾਲਾਤ ਵਾਕਈ ਚਿੰਤਾਜਨਕ ਆ, ਪਰ ਕੰਟਰੋਲ ਦੇ ਵਿੱਚ ਆ ਸਥਿਤੀ, ਕਿਉਂਕਿ ਪਾਣੀ ਪਚਵੰਜਾ ਕੁ ਹਜ਼ਾਰ ਕਿਊਸਿਕ ਛੱਡਿਆ ਜਾ ਰਿਹਾ। ਪਰ ਜੇ ਪਾਣੀ ਆ ਘਰਾਂ ਦੇ ਨਾਲ ਤੁਸੀਂ ਦੇਖਦੇ ਕੋਈ ਬੰਨ ਤਾਂ ਹੈ ਹੀ ਨਹੀਂ, ਜੇ ਪਾਣੀ ਜ਼ਿਆਦਾ ਆਉਂਦਾ ਤਾਂ ਘਰਾਂ ਤੱਕ ਪਹੁੰਚਣ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਜਿੱਥੇ ਫੱਤੇ ਕੁੱਲੇ ਪਿਛਲੇ ਸਾਲ ਹਾਲਾਤ ਬਣੇ ਸੀ, ਉਹ ਫਿਰ ਹਾਲਾਤ ਬਣ ਸਕਦੇ, ਕਿਉਂਕਿ ਬੰਨ ਪਾਣੀ ਉਹ ਜਾ ਸਕਦਾ। ਬੰਨ ਤੁਸੀਂ ਦੇਖਦੇ ਹੋ ਖੋਰਾਂ ਕਿਵੇਂ ਲੱਗ ਰਹੀਆਂ ਮਿਆਣੇ ਵਾਲੀ ਸਾਈਡ। ਪਰ ਅਰਦਾਸ ਕਰੋ ਸਾਰੇ ਸੰਗਤਾਂ ਵੀ ਸੁਖੀ ਸਾਂਦ ਰਵੇ। ਜੇ ਜ਼ਿਆਦਾ ਪਾਣੀ ਪਿੱਛੇ ਹਿਮਾਚਲ 'ਚ ਬਰਸਾਤਾਂ ਨਾ ਹਟੀਆਂ, ਫਿਰ ਉਹੀ ਹਾਲਾਤ ਬਣਦੇ ਜਾਣਗੇ, ਕਿਉਂਕਿ ਅਹ, ਜਿਹੜਾ ਬੰਨ ਜਿਹੜੇ ਆ ਖੁਰਦੇ ਜਾ ਰਹੇ, ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ, ਸਿਰਫ ਗੁਰੂ ਸਾਹਿਬ ਹੀ ਬਚਾ ਸਕਦੇ ਆ। ਅਰਦਾਸਾਂ ਜ਼ਰੂਰ ਕਰੋ ਸਾਰੇ।